ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਪੈਗਾਮ ਹੈ, ਜੋ ਵਿਸ਼ਾ ਹੈ, ਉਹ ਹੈ ਕਿ ਅਸੀਂ ਤਾਂ ਸਾਰੇ ਪੀਰਾਂ ਨੂੰ ਮੰਨਦੇ ਹਾਂ, ਪਿਆਰ ਕਰਦੇ ਹਾਂ, ਪਰ ਪੀਰਾਂ ਨੂੰ ਕਿਹੜੇ ਭਗਤ ਪਿਆਰੇ ਲੱਗਦੇ ਨੇ, ਉਹਨਾਂ ਨੂੰ ਕਿਹੜੇ ਭਗਤ ਚੰਗੇ ਲੱਗਦੇ ਨੇ। ਸੰਗਤ ਜੀ, ਸਾਡੇ ਵਿੱਚੋਂ ਬਹੁਤੇ ਭਗਤ ਲੱਖਾਂ ਦੇ ਦਾਤੇ ਲਾਲਾਂ ਵਾਲੇ ਪੀਰ ਜੀ ਨੂੰ ਮੰਨਦੇ ਨੇ ਅਤੇ ਕਈ 11ਵੀਂ ਵਾਲੀ ਸਰਕਾਰ ਹਜ਼ੂਰ ਗੌਸ ਪਾਕ ਜੀ ਨੂੰ ਮੰਨਦੇ ਨੇ। ਸੰਗਤ ਜੀ, ਲਾਲਾਂ ਵਾਲੇ ਪੀਰ ਜੀ ਬਹੁਤ ਹੀ ਸ਼ਾਂਤ ਤੇ ਦਿਆਲੂ ਸੁਭਾਅ ਦੇ ਮਾਲਕ ਹਨ, ਜਦਕਿ 11ਵੀਂ ਵਾਲੀ ਸਰਕਾਰ ਦਾ ਸੁਭਾਅ ਜਲਾਲੀ ਹੈ। ਉਹਨਾਂ ਦਾ ਭਗਤ ਬਣਨਾ ਬਹੁਤ ਔਖਾ ਹੁੰਦਾ ਹੈ ਅਤੇ ਉਹਨਾਂ ਦੀ ਪ੍ਰੀਖਿਆ ਵੀ ਬਹੁਤ ਕਠੋਰ ਹੁੰਦੀ ਹੈ। ਉਹ ਛੇਤੀ ਬਖਸ਼ਦੇ ਵੀ ਨਹੀਂ, ਪਰ ਜੇ ਉਹ ਆਪਣੇ ਭਗਤਾਂ ਦੀ ਬਾਂਹ ਫੜ ਲੈਣ, ਫਿਰ ਉਹ ਜੰਨਤ ਤੱਕ ਵੀ ਉਸ ਦਾ ਸਾਥ ਨਹੀਂ ਛੱਡਦੇ। ਇਹ ਪੀਰਾਂ ਦੀ ਆਪਣੀ ਮਹਿਮਾ ਹੈ ਕਿ ਉਹ ਆਪਣੇ ਭਗਤਾਂ ਨੂੰ ਕਿੰਨਾ ਪਿਆਰ ਕਰਦੇ ਨੇ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਸਾਡੀ, ਯਾਨੀ ਪੀਰਾਂ ਦੇ ਭਗਤਾਂ ਦੀ, ਕਿ ਅਸੀਂ ਕਿਹੜੇ ਗੁਣ ਧਾਰਨ ਕਰੀਏ ਕਿ ਅਸੀਂ ਪੀਰਾਂ ਨੂੰ ਰਾਜੀ ਕਰ ਸਕੀਏ, ਜਾਂ ਕਹਿ ਲਵੋ ਕਿ ਉਹ 5 ਗੁਣ ਕਿਹੜੇ ਨੇ ਜਿਨ੍ਹਾਂ ਕਰਕੇ ਪੀਰ ਆਪਣੇ ਭਗਤਾਂ ਤੇ ਮਿਹਰਬਾਨ ਹੋ ਜਾਂਦੇ ਨੇ ਅਤੇ ਉਹਨਾਂ ਦੀ ਬਾਂਹ ਕਦੇ ਨਹੀਂ ਛੱਡਦੇ। ਸੰਗਤ ਜੀ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖੋ ਅਤੇ ਵੀਡੀਓ ਨੂੰ ਹੋਰ ਭਗਤਾਂ ਤੱਕ ਜ਼ਰੂਰ ਸ਼ੇਅਰ ਕਰੋ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ 5 ਗੁਣ ਕਿਹੜੇ ਨੇ। ਤਾਂ ਸੰਗਤ ਜੀ, ਪਹਿਲਾ ਗੁਣ ਹੁੰਦਾ ਹੈ ਕਿ ਭਗਤ ਵਿੱਚ ਸਬਰ ਦਾ ਹੋਣਾ। ਪੀਰਾਂ ਦੇ ਭਗਤ ਦਾ ਪਹਿਲਾ ਗੁਣ ਹੁੰਦਾ ਹੈ ਕਿ ਉਸ ਵਿੱਚ ਸਬਰ ਅਤੇ ਸਹਿਣਸ਼ੀਲਤਾ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਉਹ ਨਿੱਕੀ ਨਿੱਕੀ ਗੱਲ ਤੇ ਆਪੇ ਤੋਂ ਬਾਹਰ ਨਹੀਂ ਹੁੰਦਾ ਅਤੇ ਜੇਕਰ ਪੀਰਾਂ ਨੂੰ ਮੰਨਦਾ ਹੈ ਅਤੇ ਉਸ ਵਿੱਚ ਸਬਰ ਹੈ ਤਾਂ ਉਹ ਜ਼ਿੰਦਗੀ ਦੇ ਹਰ ਮੁਸ਼ਕਲ ਹਾਲਾਤ ਨੂੰ ਆਸਾਨੀ ਨਾਲ ਪਾਰ ਕਰ ਲਵੇਗਾ। ਪਰ ਜੇਕਰ ਉਹ ਬੇਸਬਰਾ ਹੈ ਅਤੇ ਕੁਝ ਦਿਨ ਪੀਰਾਂ ਨੂੰ ਮੰਨ ਕੇ ਜੇ ਉਸ ਦੀ ਸੁੱਖਣਾ ਪੂਰੀ ਨਹੀਂ ਹੁੰਦੀ ਤੇ ਉਹ ਪੀਰਾਂ ਨੂੰ ਮੰਨਣਾ ਛੱਡ ਦਿੰਦਾ ਹੈ, ਤਾਂ ਉਸ ਤੇ ਪੀਰ ਕਦੇ ਵੀ ਰਾਜ਼ੀ ਨਹੀਂ ਹੋ ਸਕਦੇ। ਉਹ ਕਦੇ ਵੀ ਪੀਰਾਂ ਦਾ ਸੱਚਾ ਭਗਤ ਨਹੀਂ ਬਣ ਸਕਦਾ। ਸੰਗਤ ਜੀ, ਦੂਜਾ ਗੁਣ ਸੱਚੇ ਭਗਤਾਂ ਦਾ ਇਹ ਹੁੰਦਾ ਹੈ ਕਿ ਉਹ ਸੰਤੋਖੀ ਸੁਭਾਅ ਦੇ ਮਾਲਕ ਹੁੰਦੇ ਨੇ। ਭਾਵ ਉਹ ਕਦੇ ਵੀ ਬਹੁਤੇ ਦੀ ਲਾਲਸਾ ਨਹੀਂ ਰੱਖਦੇ, ਜੋ ਵੀ ਉਹਨਾਂ ਕੋਲ ਹੁੰਦਾ ਹੈ ਉਸੇ ਵਿੱਚ ਹੀ ਰਾਜ਼ੀ ਰਹਿੰਦੇ ਨੇ। ਉਹ ਕਦੇ ਵੀ ਕਿਸੇ ਚੀਜ਼ ਦੀ ਕਾਮਨਾ ਨਹੀਂ ਕਰਦੇ। ਉਹਨਾਂ ਕੋਲ ਸਧਾਰਨ ਜੀਵਨ ਜਿਉਣ ਦੀ ਕਲਾ ਹੁੰਦੀ ਹੈ ਅਤੇ ਉਹ ਰੁੱਖੀ ਸੁੱਖੀ ਰੋਟੀ ਖਾ ਕੇ ਵੀ ਰੱਬ ਦਾ ਸ਼ੁਕਰ ਮਨਾਉਂਦੇ ਹਨ। ਸੰਗਤ ਜੀ, ਅਜਿਹੇ ਭਗਤ ਪੀਰਾਂ ਨੂੰ ਬਹੁਤ ਪਿਆਰੇ ਹੁੰਦੇ ਨੇ ਅਤੇ ਉਸ ਅੱਲਾ ਦੀ ਕਚਹਿਰੀ 'ਚ ਅਜਿਹੇ ਭਗਤਾਂ ਦਾ ਰੁਤਬਾ ਬਹੁਤ ਉੱਚਾ ਹੁੰਦਾ ਹੈ। ਸੰਗਤ ਜੀ, ਪੀਰਾਂ ਦੇ ਭਗਤਾਂ ਵਿੱਚ ਤੀਜਾ ਗੁਣ ਇਹ ਹੁੰਦਾ ਹੈ ਕਿ ਉਹ ਦ੍ਰਿੜ ਨਿਸ਼ਚੇ ਵਾਲੇ ਹੁੰਦੇ ਨੇ। ਸੰਗਤ ਜੀ, ਅੱਜ ਦੇ ਕਲਯੁੱਗ ਦੇ ਦੌਰ ਵਿੱਚ ਰੱਬ ਦੀ ਇਬਾਦਤ ਕਰਨਾ ਸੌਖਾ ਕੰਮ ਨਹੀਂ ਹੈ। ਅਨੇਕਾਂ ਹੀ ਰੁਕਾਵਟਾਂ ਤੇ ਦੁੱਖ ਭੋਗ ਕੇ ਹੀ ਰੱਬ ਦੀ ਇਬਾਦਤ ਕੀਤੀ ਜਾਂਦੀ ਹੈ। ਅਜਿਹੇ ਵਿੱਚ ਜੇਕਰ ਭਗਤਾਂ ਦਾ ਨਿਸ਼ਚਾ ਦ੍ਰਿੜ ਨਾ ਹੋਵੇ, ਉਹਨਾਂ ਦਾ ਇਰਾਦਾ ਮਜ਼ਬੂਤ ਨਾ ਹੋਵੇ, ਤਾਂ ਉਹ ਡੋਲ ਸਕਦੇ ਨੇ ਅਤੇ ਇੱਕ ਦਿਨ ਦੁੱਖਾਂ ਕਸ਼ਟਾਂ ਤੋਂ ਘਬਰਾ ਕੇ ਪੀਰਾਂ ਨੂੰ ਮੰਨਣਾ ਛੱਡ ਸਕਦੇ ਨੇ। ਸੋ ਜਿਹੜੇ ਵੀ ਭਗਤ ਪੀਰਾਂ ਨੂੰ ਮੰਨਦੇ ਨੇ ਤਾਂ ਉਹਨਾਂ ਵਿੱਚ ਦ੍ਰਿੜ ਨਿਸ਼ਚੇ ਵਾਲਾ ਗੁਣ ਜ਼ਰੂਰ ਹੋਣਾ ਚਾਹੀਦਾ ਹੈ। ਕੋਈ ਕੁਝ ਵੀ ਆਖੀ ਜਾਵੇ, ਪਰ ਉਹ ਪੀਰਾਂ ਦੀ ਇਬਾਦਤ ਕਰਨਾ ਨਹੀਂ ਛੱਡਦੇ। ਅਜਿਹੇ ਗੁਣਾਂ ਵਾਲੇ ਭਗਤਾਂ ਤੇ ਪੀਰ ਬਹੁਤ ਛੇਤੀ ਪ੍ਰਸੰਨ ਹੁੰਦੇ ਨੇ।
ਸੰਗਤ ਜੀ, ਸੱਚੇ ਭਗਤਾਂ ਵਿੱਚ ਚੌਥਾ ਗੁਣ ਇਹ ਹੁੰਦਾ ਹੈ ਕਿ ਉਹ ਸੱਚੇ ਮਨ ਵਾਲੇ ਅਤੇ ਸੱਚਾ ਬੋਲਣ ਵਾਲੇ ਹੁੰਦੇ ਨੇ। ਕੁਝ ਲੋਕ ਮਨ ਵਿੱਚ ਕੁਝ ਹੋਰ ਰੱਖਦੇ ਨੇ, ਪਰ ਉੱਪਰੋਂ ਉੱਪਰੋਂ ਰੱਬ ਦਾ ਨਾਮ ਜਪਦੇ ਰਹਿੰਦੇ ਨੇ। ਅਜਿਹੇ ਭਗਤਾਂ ਦੀ ਪਾਠ ਪੂਜਾ ਵਿਅਰਥ ਹੈ, ਇੱਕ ਢੋਂਗ ਹੈ। ਪੀਰਾਂ ਦੇ ਸੱਚੇ ਭਗਤ ਆਪਣੇ ਮਨ ਦੇ ਸੱਚੇ ਅਤੇ ਸੱਚ ਬੋਲਣ ਵਾਲੇ ਹੁੰਦੇ ਨੇ। ਕਿਸੇ ਲਾਭ ਲਈ ਝੂਠ ਬੋਲ ਕੇ ਆਪਣਾ ਈਮਾਨ ਕਦੇ ਨਹੀਂ ਵੇਚਦੇ। ਹਮੇਸ਼ਾ ਸੱਚ ਬੋਲਦੇ ਨੇ ਅਤੇ ਸੱਚ ਦੇ ਰਾਹ ਤੇ ਚੱਲਦੇ ਨੇ। ਐਸੇ ਭਗਤਾਂ ਦੇ ਦਿਲ ਵਿੱਚ ਸਾਖਸ਼ਾਤ ਰੱਬ ਵਸਦਾ ਹੈ ਅਤੇ ਉਹਨਾਂ ਉੱਪਰ ਪੀਰਾਂ ਦੀ ਕਿਰਪਾ ਹੁੰਦੀ ਹੈ। ਸੰਗਤ ਜੀ, ਪੀਰਾਂ ਦੇ ਭਗਤਾਂ ਵਿੱਚ ਪੰਜਵਾਂ ਗੁਣ ਹੁੰਦਾ ਹੈ ਦਇਆ ਕਰਨਾ। ਸੰਗਤ ਜੀ, ਦਇਆ ਬਹੁਤ ਹੀ ਸ੍ਰੇਸ਼ਟ ਗੁਣ ਹੈ। ਜਿਹੜੇ ਭਗਤ ਕੇਵਲ ਚਾਰ ਗੁਣ ਰੱਖਦੇ ਨੇ, ਪਰ ਰੱਬ ਦੇ ਬਣਾਏ ਜੀਵ ਜੰਤੂਆਂ ਉੱਤੇ ਅਤੇ ਹੋਰ ਮਨੁੱਖਾਂ ਤੇ ਦਇਆ ਨਹੀਂ ਕਰਦੇ, ਉਹਨਾਂ ਨੂੰ ਪੀਰ ਕਦੇ ਵੀ ਕਬੂਲ ਨਹੀਂ ਕਰਦੇ। ਉਹਨਾਂ ਦੀ ਭਗਤੀ ਵੀ ਵਿਅਰਥ ਹੀ ਜਾਂਦੀ ਹੈ। ਸਾਨੂੰ ਹਰੇਕ ਜੀਵ ਤੇ ਦਇਆ ਕਰਨੀ ਚਾਹੀਦੀ ਹੈ ਅਤੇ ਕਿਸੇ ਵੀ ਪ੍ਰਾਣੀ ਨੂੰ ਜਾਣ ਬੁੱਝ ਕੇ ਤੰਗ ਨਹੀਂ ਕਰਨਾ ਚਾਹੀਦਾ। ਸਭ ਦੇ ਅੰਦਰ ਉਸ ਰੱਬ ਦੀ ਜੋਤ ਨੂੰ ਵੇਖਣ ਵਾਲੇ ਭਗਤ ਹੀ ਪੀਰਾਂ ਦੀ ਕਚਹਿਰੀ ਵਿੱਚ ਪ੍ਰਵਾਨ ਹੁੰਦੇ ਨੇ। ਅਜਿਹੇ ਭਗਤ ਜਿਨ੍ਹਾਂ ਅੰਦਰ ਇਹ ਪੰਜੇ ਗੁਣ ਹਨ, ਤਾਂ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਪੀਰਾਂ ਦੀ ਨਜ਼ਰ ਵਿੱਚ ਹਨ। ਉਹਨਾਂ ਤੇ ਇੱਕ ਦਿਨ ਪੀਰਾਂ ਦੀ ਕਿਰਪਾ ਜ਼ਰੂਰ ਹੋਣੀ ਹੈ। ਸੋ ਸੰਗਤ ਜੀ, ਇਹ ਹਨ ਉਹ ਪੰਜ ਗੁਣ ਜਿਹੜੇ ਪੀਰਾਂ ਨੂੰ ਬਹੁਤ ਪਿਆਰੇ ਹਨ। ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।